ਲੋ ਜੀ, ਕੱਦ ਬੈੱਡ ਚੰਗੀ ਪਲੀ ਪਲੋਸੀ। ਠੀਕ ਹੈ ਜੀ, ਮੋੜ ਦੋ ਭਰਾ ਜਾ। ਲੋ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਨਗ ਪਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ?
ਅਰਸ਼ਦੀਪ ਸਿੰਘ ਜੀ।
ਪਿੰਡ?
ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਪਹਿਲੀ ਵੈੜ ਦੀ ਜਾਣਕਾਰੀ ਜਰਸੀ ਦੀ।
ਆਹ ਜਰਸੀ ਵਹਿੜ ਆ ਜੀ।
ਹਾਂਜੀ।
2 ਤਰੀਕ ਨੂੰ ਇਹਦੇ ਦਿਨ ਪੂਰੇ ਹੈਗੇ।
ਹਾਂਜੀ।
ਪਹਿਲੇ ਸੂਏ ਨੇ 18 ਲੀਟਰ ਦੁੱਧ ਦਿੱਤਾ।
ਠੀਕ ਆ।
ਹਾਂਜੀ, ਤੇ ਐਤਕੀ 20 ਤੋਂ ਪਲੱਸ ਤੇ ਦਊਗੀ ਜੀ, ਪੱਕਾ ਹੀ ਦਊਗੀ।
ਹਾਂਜੀ ਠੀਕ ਆ, ਤੋਰ ਦੋ ਭਰਾ। ਲੋ ਭਰਾ, ਦਿਨ ਬਾਕੀ ਆ ਤੇ ਲੇਵਾ ਕਰਮਾਂ ਵਾਲੇ ਦਾ ਕਰਮ ਦੇਖ ਸਕਦੇ ਹੋ, ਢਿੱਲਾ ਢੁੱਲਾ ਕਾਫੀ ਆ। ਠੀਕ ਹੈ ਜੀ, ਤੋਰਾ ਤੁਹਾਨੂੰ ਵਿਖਾਉਣੇ ਆ। ਲੋ ਜੀ, ਬਸ ਧੱਕਾ ਨਾ ਕਰੇ ਥੋੜਾ ਥੋੜਾ ਜਾਨਵਰ। ਲੋ ਜੀ, ਕੱਦ ਬੈੱਡ ਦੇਖ ਸਕਦੇ ਹੋ ਜੀ, ਢਿੱਲਾ ਢੁੱਲਾ ਕਾਫੀ ਹੈ। ਮੋੜ ਲਓ ਜੀ, ਲਿਓ ਭਰਾ, ਲਿਓ ਜੀ।
ਫੇਸ ਫੂਸ ਬਹੁਤ ਸੋਹਣਾ ਹੈਗਾ ਜੀ।
ਲੋ ਜੀ, ਫੇਸਬੁੱਕ ਤੇ ਚੈੱਕ ਕਰ ਸਕਦੇ ਹੋ। ਲੋ ਜੀ, ਬੰਦ ਹੋ ਜੀ, ਬੰਦ ਹੋ ਵੀਰੇ, ਬੰਦ ਹੋ। ਲੋ ਜੀ। ਹਾਂਜੀ ਬਾਈ, ਰੇਟ ਇਹਦਾ ਜੀ?
ਰੇਟ ਵੀਰ ਜੀ ਇਹਦਾ ਫੋਨ ਤੇ ਹੀ ਕਰਾਂਗੇ ਜੀ।
ਠੀਕ ਹੈ ਜੀ, ਜਾਣਕਾਰੀ ਦਿਓ ਜੀ।
ਇਹ HF ਬੈੜ ਆ ਜੀ, 8 ਲੀਟਰ ਦੁੱਧ ਆ ਜੀ, ਤੋਕੜ ਆ ਜੀ, ਤੇ 15 ਤਰੀਕ ਨੂੰ ਉਹਦੇ ਟੀਕਾ ਭਰਾਤਾ ਜੀ ਆਪਾਂ।
ਹਾਂਜੀ। ਠੀਕ ਆ।
ਹਾਂਜੀ, ਹਾਂਜੀ, ਤੋਕੜ ਤੋਕੜ ਮੰਨ ਕੇ ਲੈ ਲੈਣ ਜੀ ਖਾਲੀ।
ਦੁੱਧ 8 ਲੀਟਰ। ਠੀਕ ਆ, ਖਾਲੀ ਮੰਨ ਕੇ ਲੈਣਾ।
ਹਾਂਜੀ,
ਕੱਦ ਵੱਡ ਦੇਖ ਸਕਦਾ, ਫੇਸ ਕੁਆਲਿਟੀ ਭਰਾ। ਲਓ ਜੀ, ਦੇਖ ਸਕਦੇ ਹੋ, ਚਵਾਈ ਹੋਈ ਵੀ ਆ।
ਚਵਾਈ ਇਹਦੀ ਹੋਈ ਵੀ ਹੈ ਜੀ, 8 ਲੀਟਰ ਦੁੱਧ ਹੈ ਜੀ।
ਤੋਰ ਦੋ। ਠੀਕ ਆ, ਚਾਹੇ ਦੋ ਡੰਗ ਚਲੋ ਜੀ।
ਹਾਂਜੀ, ਦੋ ਡੰਗ ਚੋਲੋ ਜੀ ਚਾਹੇ।
ਠੀਕ, ਚਲੋ ਤੋਰ ਦੋ ਭਰਾ। ਲਓ ਜੀ, ਚਵਾਈ ਹੋਈ ਵੀ ਆ ਭਰਾ, ਸ਼ਾਮ ਦਾ ਟਾਈਮ ਆ, ਥੋੜਾ ਜਿਹਾ ਲੇਟ ਹੋ ਗਏ। ਲੈ ਚਲੋ ਭਰਾ, ਪਾਣੀ ਦਾ ਕਰਕੇ ਕਰਦੇ ਥੋੜਾ ਜਿਹਾ, ਕੋਈ ਗੱਲ ਨਹੀਂ, ਲੈ ਚਲੋ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਬੰਦ ਹੋਈ ਟਾਟ ਜੀ ਕਰਕੇ। ਚਵਾਈ ਭਰਾ ਹੋਈ ਵੀ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਬਾਈ ਕਹਿੰਦਾ ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋ ਕੇ ਤਸੱਲੀ ਕਰ ਸਕਦੇ ਭਰਾ। ਹਾਂਜੀ ਬਾਈ, ਬੱਸੀ ਦੀ ਜਾਣਕਾਰੀ ਦਿਓ ਜੀ।
ਇਹ 8 ਮਹੀਨਿਆਂ ਦੀ ਬੱਚੀ ਹੈ ਜੀ HF, ਪੂਰੀ ਚੰਗੀ ਹੈ ਜੀ।
ਹਾਂਜੀ। ਹਾਂਜੀ, ਥਣ ਚਾਰ ਹੀ ਹੈ ਜੀ।
ਥਣ ਦੇਖ ਲਓ ਜੀ, ਥਣ ਪੂਰੇ
ਲਓ ਚਾਰ।
ਬਰੋਬਰ ਹੈ ਜੀ।
ਲਓ ਜੀ, ਠੀਕ ਹੈ ਜੀ, ਸਕੀਨ ਬੱਸੀ ਹੈ ਜੀ। ਤੋਰ ਦੋ ਭਰਾ ਇਹਨੂੰ, ਉਧਰ ਨੂੰ ਤੋਰ ਦੋ ਜੀ। ਲਓ ਜੀ, ਚੰਗਾ ਕੱਦ ਬੈਠਾ, ਸੋਹਣੀ ਸੁਨੱਖੀ ਹੈ ਭਰਾ, ਪਿੱਠ ਪੁੜਾ ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਲੈ ਚਲੋ ਭਰਾ, ਮੋੜ ਦੋ। ਲਓ ਜੀ, ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਰੇਟ ਵੀਰ ਜੀ ਦਾ?
ਰੇਟ ਇਹਦਾ ਫੋਨ ਤੇ ਹੀ ਕਰਾਂਗੇ ਜੀ।
ਰੇਟ ਫੋਨ ਤੇ, ਸਾਰਿਆਂ ਦੇ ਫੋਨ ਤੇ ਹੋਣਗੇ?
ਸਾਰਿਆਂ ਦੀ ਫੋਨ ਤੇ ਹੀ ਹੋਣਗੇ ਜੀ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਈ ਕੋਲ ਇੱਕ ਬੱਸੀ ਤੇ ਇੱਕ ਤੋਕੜ ਗਾਂ ਤੇ ਇੱਕ ਜਰਸੀ ਗਾਂ ਸੂਣ ਵਾਲੀ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟ ਤੇ ਸ਼ੇਅਰ ਜਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.